ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੇ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਉ। ਅੱਜ ਬਾਬਾ ਦੀਪ ਸਿੰਘ ਜੀ ਤਰਨ ਤਾਰਨ ਸਰੋਵਰ ਵਿੱਚ ਇਸ਼ਨਾਨ ਕਰਕੇ ਹਥਿਆਰਾਂ ਨੂੰ ਤੇਜ਼ ਕੀਤਾ ਤੇ ਹਰਿਮੰਦਰ ਸਾਹਿਬ ਵੱਲ ਚਾਲੇ ਪਾਉਣ ਲੱਗੇ ਹਨ। ਆਓ ਇਸ ਕਥਾ ਨੂੰ ਸਰਵਣ ਕਰੀਏ, ਆਪਣਾ ਜਨਮ ਸਫਲਾ ਕਰੀਏ। ਇੱਕ ਮੇਰੇ ਵੀਰ ਨੇ ਬੇਨਤੀ ਕੀਤੀ ਸੀ ਕਿ ਬਾਬਾ ਜੀ, ਬਾਬਾ ਦੀਪ ਸਿੰਘ ਜੀ ਸਿਰਫ ਕਦੇ ਗੁਰੂ ਗ੍ਰੰਥ ਸਾਹਿਬ ਜੀ ਲਿਖਦੇ ਸਨ, ਹੋਰ ਕੁਛ ਨਹੀਂ ਕੀਤਾ ਉਹਨਾਂ ਨੇ। ਮੈਂ ਉਸ ਵੀਰ ਦੀ ਬੇਨਤੀ ਕਰਦਾ ਕਿ ਵੀਰ ਜੀ, ਇਹ ਸਾਡੇ ਸ਼੍ਰੋਮਣੀ ਦਸਾਂ ਪਿਤਾ ਦੇ ਆਸ਼ੀਰਵਾਦ ਸਦਕਾ ਇਹ ਸੂਰਬੀਰ ਯੋਧਾ ਪੈਦਾ ਹੋਇਆ ਬਾਬਾ ਦੀਪ ਸਿੰਘ ਜੀ। ਜੋ ਇਹਨਾਂ ਨੇ ਕੀਤਾ ਹੈ, ਦੁਨੀਆ ਦੰਗ ਹੈ, ਤੁਸੀਂ ਕਿੰਤੂ ਕਰਦੇ ਹੋ। ਮੇਰੀ ਬੇਨਤੀ ਪ੍ਰਵਾਨ ਕਰਨਾ। ਹੋਰ ਕਿੱਥੇ ਕਿੱਥੇ ਬਾਬਾ ਜੀ ਨੇ ਜੰਗਾਂ ਵਿੱਚ ਹਿੱਸਾ ਲਿਆ, ਉਹ ਆਪ ਜੀ ਨੂੰ ਆਉਣ ਵਾਲੀਆਂ ਕਥਾ ਵਿੱਚ ਪਤਾ ਲੱਗ ਜਾਏਗਾ। ਸੋ ਇਸ ਵੇਲੇ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਬਾਰੇ ਆਪ ਜੀ ਨੂੰ ਦੱਸ ਰਹੇ ਹਾਂ, ਜਿਹੜੇ ਯੁੱਧ ਉਹਨਾਂ ਨੇ ਕੀਤੀ, ਕਿਉਂ ਕੀਤੀ, ਕਿੱਥੋਂ ਤੁਰੇ, ਕਿੱਦਾਂ ਤੁਰੇ, ਇਹ ਸਾਰਾ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸਿਰਫ ਬਾਬਾ ਦੀਪ ਜੀ ਜੰਗਾਂ ਦਾ, ਹਜੇ ਇਹ ਜੰਗ ਜਿਹੜੀ ਉਹਨਾਂ ਨੇ ਹਰਿਮੰਦਰ ਸਾਹਿਬ ਵਾਸਤੇ ਲੜੀ ਸੀ, ਸਾਬੋ ਕੀ ਤਲਵੰਡੀ ਤੋਂ ਤੁਰੇ, ਜਨਮ ਕਿੱਦਾਂ ਹੋਇਆ, ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ, ਬਾਬਾ ਜੀ ਦੇ ਆਸ਼ੀਰਵਾਦ ਨਾਲ ਹੋਇਆ। ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਅਨੰਦਪੁਰ ਸਾਹਿਬ ਜਾ ਕੇ। ਸੋ ਇਹ ਉਹਨਾਂ ਦੀ ਹਿਸਟਰੀ ਹੈ ਬਾਬਾ ਦੀਪ ਸਿੰਘ ਜੀ ਦੀ। ਆਉਣ ਵਾਲੇ ਸਮੇਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਜਦੋਂ ਹਿਸਟਰੀ ਸ਼ੁਰੂ ਹੋਏਗੀ, ਉਹਦੇ ਵਿੱਚ ਉਹਨਾਂ ਦੇ ਜੌਹਰ ਵੀ ਦਿਖਾਵਾਂਗੇ, ਦੇਖੋਗੇ ਆਪ ਜੀ ਕਥਾ ਵਿੱਚ। ਸੋ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਸਰਵਣ ਕਰੀਏ। ਸੋ ਪਿਆਰਿਓ, ਹਾਂ ਠੀਕ ਹੈ, ਮੇਰੇ ਵੀਰ ਨੇ ਪੁੱਛਿਆ ਹੈ, ਬੜੀ ਚੰਗੀ ਗੱਲ ਹੈ, ਕੋਈ ਗੁੱਸਾ ਨਹੀਂ ਹੈ। ਭਾਈ, ਸਾਡੇ ਸ਼ਹੀਦ ਸਿੰਘ ਬਹੁਤ ਉੱਚ ਪਦਵੀਆਂ ਵਾਲੇ ਹਨ, ਇਹਨਾਂ ਦਾ ਮੁਕਾਬਲਾ ਦੁਨੀਆ ਵਿੱਚ ਬਹੁਤ ਔਖਾ ਮਿਲਦਾ, ਕਰਨ ਵਾਲੇ ਮਿਲਦੇ ਹਨ। ਸੋ ਪਿਆਰਿਓ, ਸੋ ਜ਼ਰੂਰ ਆਪ ਜੀ ਨੂੰ ਜੋ ਕੁਝ ਚੰਗਾ ਵੀ ਨਹੀਂ ਵੀ ਲੱਗਦਾ, ਉਹ ਵੀ ਤੁਸੀਂ ਜ਼ਰੂਰ ਲਿਖਿਆ ਕਰੋ, ਕਮੈਂਟਸ ਜ਼ਰੂਰ ਕਰਿਆ ਕਰੋ। ਸੋ ਆਹ ਸਾਡੀ ਬੇਨਤੀ ਹੈ, ਅਸੀਂ ਗੁੱਸਾ ਨਹੀਂ ਕਰਦੇ, ਅਸੀਂ ਤੇ ਆਪ ਜੀ ਨਾਲ ਪਿਆਰ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਤਰਨ ਤਾਰਨ ਤੋਂ ਜਦੋਂ ਤੁਰੇ ਹੈ, ਉਸ ਵੇਲੇ ਇਹ ਆਖਣ ਲੱਗੇ ਕਿ ਜਿਨ੍ਹਾਂ ਨੂੰ ਭਾਈ ਪ੍ਰੇਮ ਵਿੱਚ ਖੇਡਣਾ ਆਉਂਦਾ ਹੈ, ਜਿਨ੍ਹਾਂ ਨੂੰ ਚਾਅ ਹੈ ਭਾਈ, ਉਹ ਮੇਰੇ ਸਿਰ ਤੇ ਸਿਰ ਧਰ ਤਲੀ, ਸਿਰ ਹੱਥ ਤੇ ਸਿਰ ਤਲੀ ਲੈ, ਸਿਰ ਮਤਲਬ ਦੇਣ ਲਈ ਤਿਆਰ ਹੋ ਕੇ ਆਇਓ, ਜਿਨ੍ਹਾਂ ਨੇ ਮੇਰੇ ਪਾਸ ਆਣਾ ਹੈ। ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਜਿਨ੍ਹਾਂ ਨੂੰ ਗੁਰੂ ਨਾਲ ਪ੍ਰੇਮ ਹੈ, ਇਹ ਖੇਡਣ ਦਾ ਚਾਅ ਹੈਗਾ, ਉਹ ਸਿਰ ਤਲੀ ਤੇ ਰੱਖ ਕੇ ਆਉਣ। ਸੋ ਐਸਾ ਕਰਕੇ ਹਾਸ਼ਮ ਇਸ਼ਕ ਸੁਖਾਲਾ ਨਹੀਂ, ਹਾਸ਼ਮ ਇਸ਼ਕ ਸੁਖਾਲਾ ਨਹੀਂ, ਮਰ ਕੇ ਆਸ਼ਿਕ ਥਿੰਦੇ। ਹਰਦਮ ਜਾਨ ਜਿਗਰ ਦਾ ਲਾਹੂ, ਝੁਲੀਆਂ ਭਰ ਭਰ ਪੀਂਦੇ। ਸ਼੍ਰੀ ਤਰਨ ਤਾਰਨ ਸਾਹਿਬ ਤੋਂ ਅੰਮ੍ਰਿਤਸਰ ਸਰੋਵਰ ਵਿੱਚ ਸਿੰਘਾਂ ਨੇ, ਤਰਨ ਤਾਰਨ ਦੇ ਅੰਮ੍ਰਿਤ ਸਰੋਵਰ ਵਿੱਚ ਸਿੰਘਾਂ ਨੇ ਇਸ਼ਨਾਨ ਕੀਤਾ, ਗੁਰੂ ਕਾ ਲੰਗਰ ਤਿਆਰ ਕਰਕੇ ਛਕਿਆ ਤੇ ਘੋੜਿਆਂ ਨੂੰ ਖੂਬ ਚਾਰਾ ਤੇ ਦਾਣਾ ਖੁਆਇਆ। ਉਸ ਸਮੇਂ ਕੁਝ ਸਿੰਘ ਹੋਰ ਨਾਲ ਆ ਰਲੇ। ਉਹਨਾਂ ਦੇ ਕੋਲ ਬਹੁਤ ਹਥਿਆਰ ਸਨ। ਸਤਿਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਇੱਕ ਵਾਰ ਬਾਬਾ ਜੀ ਨੇ ਹੋਰ ਅਰਦਾਸ ਕੀਤੀ। ਅਰਦਾਸ ਦੇ ਅੰਤ ਵਿੱਚ ਬੇਨਤੀ ਕੀਤੀ, ਮਹਾਰਾਜ, ਭੁੱਲ ਚੁੱਕ ਖਿਮਾ ਕਰਨੀ, ਤੇਰੇ ਸਿੱਖ ਤੇਰੇ ਸਥਾਨ ਨੂੰ ਆਪਣੇ ਲਹੂ ਨਾਲ ਮੁੜ ਪਵਿੱਤਰ ਕਰਨ ਤੇ ਸਰੋਵਰ ਵਿੱਚੋਂ ਮਲਬਾ ਕੱਢਣ ਜਾ ਰਹੇ ਹਨ। ਅੰਗ ਸੰਗ ਹੋ ਕੇ ਸਹਾਇਤਾ ਕਰਨੀ ਤੇ ਸੇਵਾ ਲੈਣੀ। ਇਹ ਅਰਦਾਸ ਬਾਬਾ ਦੀਪ ਸਿੰਘ ਜੀ ਨੇ ਪੰਚਮ ਪਾਤਸ਼ਾਹ ਦੇ ਚਰਨਾਂ ਵਿੱਚ ਕੀਤੀ। ਅਰਦਾਸ ਪਿੱਛੋਂ ਘੋੜੇ ਤੇ ਸਵਾਰ ਹੋ ਕੇ ਬਾਬਾ ਜੀ ਸਭ ਤੋਂ ਅੱਗੇ ਹੋ ਤੁਰੇ। ਉਹਨਾਂ ਦੇ ਨਾਲ ਬਾਬਾ ਨੌਧ ਸਿੰਘ, ਦਿਆਲ ਸਿੰਘ, ਗੁਰਬਖਸ਼ ਸਿੰਘ ਆਦਿ ਨਾਮੀ ਬਹਾਦਰ ਸਨ। ਗੁਰੂ ਘਰ ਨਾਲ ਪਿਆਰ ਸੀ। ਗੁਰੂ ਪੰਥ ਤੋਂ ਜਾਨਾਂ ਵਾਰਦੇ ਸਨ। ਧਰਮ ਕਰਮ ਤੋਂ ਬਿਨਾਂ ਜੀਵਨ ਦੀ ਕੋਈ ਹੋਰ ਇੱਛਾ ਨਹੀਂ ਸੀ। ਸਭ ਨੇ ਸ਼ਸਤਰ ਧਾਰਨ ਕੀਤੇ ਹੋਏ ਸਨ। ਬਾਬਾ ਜੀ ਗੋਲਵੜ ਦੀ ਸਰੋਵਰ ਤੇ ਪੁੱਜੇ ਤਾਂ ਅੱਗੋਂ ਖਬਰਾਂ ਮਿਲੀਆਂ ਕਿ ਚੱਬੇ ਦੇ ਕੋਲ ਜਹਾਨ ਖਾਂ ਸ਼ਾਹੀ ਫੌਜ ਲੈ ਕੇ ਤਿਆਰ ਬੈਠਾ ਹੈ। ਫੌਜ ਦੀ ਸਾਰੀ ਸ਼ਕਤੀ ਤੇ ਹਾਲਾਤ ਬਿਆਨੀ ਕੀਤੀ। ਠੀਕ ਹੈ, ਇੱਥੋਂ ਹੀ ਘੋੜ ਸਵਾਰ ਪੂਰੀ ਤਿਆਰੀ ਨਾਲ ਘੋੜਿਆਂ ਨੂੰ ਨਠਾਉਣ ਤੇ ਪੈਦਲ ਸਿੰਘ ਪਿੱਛੇ ਪਿੱਛੇ ਚੱਲੇ ਆਉਣ। ਵੈਰੀ ਨੂੰ ਘੇਰ ਲਿਆ ਜਾਏ। ਇਹ ਯੁੱਧ ਧਰਮ ਯੁੱਧ ਹੋਵੇਗਾ। ਜੋ ਸ਼ਹੀਦ ਹੋਏਗਾ, ਉਹ ਸਤਿਗੁਰੂ ਜੀ ਦੀ ਗੋਦ ਵਿੱਚ ਜਾ ਬਿਰਾਜੇਗਾ ਤੇ ਜੇ ਜਿਉਂਦਾ ਰਹੇਗਾ, ਉਹ ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੇਗਾ ਤੇ ਹਰਿਮੰਦਰ ਸਾਹਿਬ ਦੀ ਸੇਵਾ ਕਰੇਗਾ। ਬਾਬਾ ਜੀ ਨੇ ਆਪਣੇ ਸਾਥੀਆਂ ਨਾਲ ਅੰਤਮ ਬਚਨ ਕੀਤੇ, ਸਿੰਘੋ, ਅੱਗੇ ਵਧੋ, ਅੱਗੇ ਵਧੇ ਚੱਲਣਾ, ਸੁਦਾਸਰ ਜ਼ਰੂਰ ਪਹੁੰਚਣਾ ਹੈ। ਵੈਰੀ ਦੇ ਅੱਗੇ ਲੱਗ ਕੇ ਡਟਣਾ ਨਹੀਂ ਹੈ, ਸ਼ਹੀਦ ਹੋ ਜਾਣਾ। ਇਹ ਜ਼ੁਲਮੀ ਸਰਕਾਰ ਦਾ ਖਾਤਮਾ ਕਰ ਦੇਣਾ ਹੈ। ਸਤਿਗੁਰ ਮਹਾਰਾਜ ਦਾ ਇਹੋ ਹੀ ਹੁਕਮ ਹੈ, ਸਿਰ ਦੀਜੇ ਕਾਣ ਨਾ ਕੀਜੇ। ਮਹਾਰਾਜ ਦਾ ਇਹ ਹੁਕਮ ਹੈ। ਖਾਲਸਾ ਦਲ ਸਾਜਣ ਦਾ ਜੋ ਸਤਿਗੁਰ ਮਹਾਰਾਜ ਦਾ ਨਿਸ਼ਾਨਾ ਸੀ, ਉਸ ਨੂੰ ਅੱਜ ਪੂਰਾ ਕਰਨਾ। ਆਓ ਚਲੀਏ। ਇਹ ਆਖ ਕੇ ਬਾਬਾ ਜੀ ਨੇ ਆਪਣੇ ਘੋੜੇ ਨੂੰ ਅੱਡੀ ਲਾਈ। ਘੋੜਾ ਬਹੁਤ ਤੇਜ਼ ਦੌੜਨ ਵਾਲਾ ਸੀ। ਉਹ ਸੁੰਭਾਂ ਨਾਲ ਧਰਤੀ ਪੁੱਟਦਾ ਹੋਇਆ ਤੇ ਹਵਾ ਨਾਲ ਗੱਲਾਂ ਕਰਦਾ ਹੋਇਆ ਸੁਦਾਸਰ ਵੱਲ ਵਧਿਆ, ਨੱਠਿਆ। ਉਸ ਨੂੰ ਵੀ ਯੁੱਧ ਦਾ ਚਾਅ ਸੀ, ਘੋੜੇ ਨੂੰ ਵੀ ਯੁੱਧ ਦਾ ਚਾਅ ਸੀ। ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਪਿੱਛੇ ਬਾਬਾ ਨੌਧ ਸਿੰਘ, ਬਾਬਾ ਦਿਆਲ ਸਿੰਘ ਜੀ ਤੇ ਘੋੜਸਵਾਰ ਘੋੜੇ ਤੇ ਸਵਾਰ ਸਨ। ਉਸ ਤੋਂ ਪਿੱਛੋਂ ਕੋਈ 3000 ਘੋੜ ਸਵਾਰ ਸਨ। ਉਹਨਾਂ ਦੇ ਨੱਠਣ ਨਾਲ ਜੂਹ ਵਿੱਚ ਐਨੀ ਘਟਾ ਉੱਡੀਆਂ ਕਿ ਹਨੇਰੀਆਂ ਦਾ ਰੂਪ ਧਾਰਨ ਕਰ ਬੈਠੀਆਂ। ਹਨੇਰੀ ਵਾਂਗ ਲੱਗਣ ਲੱਗ ਪਿਆ ਕਿ ਜਿੱਦਾਂ ਹਨੇਰੀ ਆ ਜਾਂਦੀ ਹੈ ਨਾ, ਇਸ ਤਰ੍ਹਾਂ ਧੂੜਾਂ ਉੱਠਣੀਆਂ ਸ਼ੁਰੂ ਹੋਈਆਂ। ਸਿੰਘਾਂ ਨੇ ਜੈਕਾਰੇ ਛੱਡੇ, ਆਕਾਸ਼ ਗੂੰਜਿਆ। ਲੰਮੀ ਕਤਾਰ ਨਾਲ ਘੇਰਾ ਪਾਉਣ ਦੀ ਨੀਤ ਕੀਤੀ ਚੱਬਾ ਨਗਰ ਦੇ ਉੱਤੇ ਤਾਂ ਪਰ ਵਰਪਾਲ ਤੇ ਚਾਟੀਵਿੰਡ ਨਗਰਾਂ ਦੇ ਹੇਠੋਂ ਦੀ ਅਤੇ ਸਾਹਮਣਿਓਂ ਦੀ ਹੋ ਕੇ ਜਹਾਨ ਖਾਨ ਦੇ ਲਸ਼ਕਰ ਨੂੰ ਘੇਰਨ ਦਾ ਯਤਨ।
ਯਤਨ ਕੀਤਾ। ਸ਼ਹੀਦਾਂ ਦਾ ਜੋਸ਼ ਅਟੱਲ ਸੀ। ਇਹਨਾਂ ਦਾ ਜ਼ੋਰ ਜਿਹੜਾ ਨਾ, ਅਟੱਲ ਜੋਸ਼ ਸੀਗਾ। ਜਹਾਨ ਖਾਂ ਦੇ ਲਸ਼ਕਰ ਵਿੱਚ ਲਾਹੌਰ ਦਾ ਸਰਕਾਰੀ ਅਹਿਲਕਾਰ ਮਸਕੀਨ ਸੀ। ਉਹ ਫਾਰਸੀ ਪੜ੍ਹਿਆ ਲਿਖਿਆ ਸੀ ਤੇ ਉਸ ਨੂੰ ਰੋਜ਼ਾਨਾ ਸਮਾਚਾਰ ਲਿਖਣ ਦਾ ਬੜਾ ਚਾਅ ਹੁੰਦਾ ਸੀ। ਉਹ ਆਪਣੇ ਰੋਜ਼ਨਾਮਚੇ ਵਿੱਚ ਇਸ ਯੁੱਧ ਦੇ ਹਾਲ ਬਾਰੇ ਲਿਖਦਾ ਸੀ। ਸਿੱਖਾਂ ਨੂੰ ਸਾਡੇ ਆਉਣ ਦਾ ਪਤਾ ਲੱਗ ਗਿਆ। ਉਹਨਾਂ ਅਸਾਂ ਨੂੰ ਚਾਰੇ ਪਾਸਿਓਂ ਤੋਂ ਘੇਰ ਲਿਆ ਤੇ ਹਮਲਾ ਕਰ ਦਿੱਤਾ। ਜੰਗ ਛਿੜ ਪਿਆ ਤੇ ਦੋਵੇਂ ਧਿਰਾਂ ਇੱਕ ਦੂਜੇ ਤੇ ਅੱਗ ਬਰਸਾਉਣ ਲੱਗੀਆਂ। ਸਿੱਖਾਂ ਨੇ ਸਾਨੂੰ ਘੇਰ ਕੇ ਉਹ ਬੁਰਾ ਹਾਲ ਕੀਤਾ ਕਿ ਸਾਡੇ ਵਿੱਚੋਂ ਬਹੁਤ ਸਾਰੇ ਨੱਠ ਉੱਠੇ। ਬਾਬਾ ਜੀ ਦੇ ਹੱਥ ਵਿੱਚ ਨੇਜਾ ਸੀ। ਉਹ ਨੇਜਾ ਜੋ ਵੈਰੀਆਂ ਦੇ ਸੀਨੇ ਪਾੜਦਾ ਸੀ। ਅੱਗੇ ਵਧਦਾ ਜਾਏ। ਇੱਕ ਤਲਵਾਰ, ਇੱਕ ਭਾਰੀ ਖੰਡਾ, ਇੱਕ ਸਫਾ ਜੰਗ ਸੀ। ਜਾਂਦਿਆਂ ਹੀ ਨੇਜਿਆਂ ਦੀ ਲੜਾਈ ਹੋਈ। ਤੁਰਕਾਂ ਤੇ ਪਠਾਣਾਂ ਨੂੰ ਨੇਜਿਆਂ ਵਿੱਚ ਪਰੋ ਕੇ ਧਰਤੀ ਤੇ ਸੁੱਟਿਆ। ਤਲਵਾਰ ਦੀ ਠੁਨਕਾਰ, ਨੇਜਿਆਂ ਦਾ ਖੜਾਕਾ, ਗੋਲੀ ਤੋਪੇ ਤੇ ਫੜ ਲਓ, ਮਾਰ ਲਓ, ਮਾਰ ਦਿਓ, ਯਾ ਅਲੀ, ਯਾ ਅਲੀ ਜਾਂ ਸਤਿ ਸ੍ਰੀ ਅਕਾਲ ਦੇ ਨਾਅਰਿਆਂ ਨੇ ਮੈਦਾਨੇ ਜੰਗ ਵਿੱਚ ਪਰਲੋ ਲਿਆ ਦਿੱਤੀ। ਆਵਾਜ਼ਾਂ ਖਿਚੜੀ ਹੋ ਗਈਆਂ। ਜੋਸ਼ ਇੰਨੇ ਵਾਹ ਨੱਚਿਆ, ਮਹਾਭਾਰਤ ਵਰਗੀਆਂ ਲੜਾਈਆਂ ਦੇ ਸ਼ਹੀਦ ਧਰਮ ਯੁੱਧ ਨੂੰ ਤੱਕਣ ਲੱਗੇ। ਚੱਬਾ ਪਿੰਡ ਦੇ ਚੜ੍ਹਦੇ ਪਾਸੇ, ਜਿੱਥੋਂ ਦੀ ਅੱਜ ਪੱਕੀ ਸੜਕ ਅੰਮ੍ਰਿਤਸਰ ਤੋਂ ਤਰਨ ਤਾਰਨ ਨੂੰ ਜਾਂਦੀ ਹੈ ਤੇ ਨਿਹੰਗ ਸਿੰਘਾਂ ਦਾ ਡੇਰਾ ਬਾਬਾ ਨੌਧ ਸਿੰਘ ਦੀ ਸਮਾਧੀ ਹੈ, ਪਹਿਲਾ ਵੱਡਾ ਘਮਾਸਾਨ ਦਾ ਯੁੱਧ ਹੋਇਆ। ਮਸਕੀਨ ਦੇ ਕਥਨ ਅਨੁਸਾਰ ਸਿੰਘਾਂ ਨੇ ਲੋਥ ਤੇ ਲੋਥ ਚੜ੍ਹਾ ਦਿੱਤੀ। ਸਿਰ ਰਿੜ੍ਹਦੇ ਫਿਰਨ ਲੱਗੇ। ਸੀਸ ਨਾਲੋਂ ਧੜ ਕੱਟ ਕੱਟ ਕੇ ਏਦਾਂ ਰੁੜ੍ਹਦੇ ਫਿਰਦੇ ਸੀ ਬਾਲਾਂ ਗੇਂਦਾਂ ਦੇ ਵਾਂਗ।
ਜ਼ਖ਼ਮੀ ਧਰਤੀ ਤੇ ਡਿੱਗ ਕੇ ਤੜਫਦੇ ਹੋਏ ਘੋੜਿਆਂ ਦੇ ਪੱਬਾਂ ਅਤੇ ਪੈਦਲ ਲੜਦੇ ਜਵਾਨਾਂ ਦੇ ਭਾਰੀ ਪੈਰਾਂ ਹੇਠ ਦਲੀ ਤੇ ਮਲੀ ਹੋਈ ਸਰੀਰ ਪਏ ਸਨ। ਦੀ ਭਿਆਨਕ ਚੀਕ ਮਾਰ ਕੇ ਠੰਡੇ ਹੋ ਜਾਣ ਲੱਗੇ। ਨੇਜਾ, ਤਲਵਾਰ, ਬੰਦੂਕ, ਕੁਹਾੜਾ, ਚੱਕਰ ਤੇ ਖੁੰਢਾ ਸ਼ਸਤਰ ਚੱਲ ਰਹੇ ਸਨ। ਜਵਾਨ ਡਿੱਗ ਰਹੇ ਸਨ, ਘੋੜੇ ਡਿੱਗ ਰਹੇ ਸਨ। ਬਿਨਾਂ ਸਵਾਰਾਂ ਦੇ ਘੋੜੇ ਆਪ ਮੁਹਾਰੇ ਪਾਗਲ ਹੋਏ ਨੱਠੇ ਫਿਰਦੇ ਸਨ। ਪੱਟੀ ਦਾ ਹਾਕਮ ਕਾਸਮ ਖਾਨ ਸੀ, ਜਿਸ ਨੂੰ ਆਪਣੇ ਬਲ ਤੇ ਯੁੱਧ ਵਿੱਦਿਆ ਤੇ ਮਾਣ ਸੀ, ਜਿਹੜਾ ਬੜਾ ਫੁਰਤੀਲਾ ਸੀ, ਜਿਸ ਨੇ ਸਿੰਘਾਂ ਨਾਲ ਲੜ ਕੇ ਨਹੀਂ ਸੀ ਦੇਖਿਆ ਤੇ ਉਸ ਨੂੰ ਲੜਨ ਦਾ ਚਾਅ ਸੀ। ਲਾਲ ਘੋੜੇ ਤੇ ਸਵਾਰ ਉਸ ਦੇ ਨਾਲ ਫੌਜ ਤੋਂ ਬਿਨਾਂ ਪਰਛਾਵੇਂ ਵਾਂਗ ਰਹਿਣ ਵਾਲੇ ਉਸ ਦੀ ਬੇਗਮ ਦੇ ਨੌਕਰ ਵੀ ਨਾਲ ਸਨ। ਉਹ ਸਿੰਘਾਂ ਨਾਲ ਲੋਹਾ ਲੈਣ ਲੱਗਾ। ਘੇਰੇ ਵਿੱਚ ਆ ਗਿਆ। ਅੰਨ੍ਹੇਵਾਹ ਤਲਵਾਰ ਚੱਲੀ। ਢਾਲਾਂ ਨੇ ਕੰਮ ਨਾ ਦਿੱਤਾ। ਇੱਕ ਥਾਂ ਜਵਾਨ ਢੇਰੀ ਹੁੰਦੇ ਰਹੇ। ਮਾਲਵੇ ਦੇ ਸੂਰਮੇ ਜੱਸਾ ਸਿੰਘ ਤੇ ਕਾਸਮ ਖਾਨ ਨੂੰ ਲਲਕਾਰਿਆ। ਜੱਸਾ ਸਿੰਘ ਨੇ ਕਾਸਮ ਖਾਨ ਨੂੰ ਲਲਕਾਰਿਆ, "ਤਕੜਾ ਹੋ ਖਾਨਾ, ਮੈਂ ਵਾਰ ਕਰਨ ਲੱਗਾ। ਕਰ ਲੈ ਯਾਦ ਖੁਦਾ ਨੂੰ, ਰੋਕ ਸਿੰਘ ਦਾ ਵਾਰ।" ਇਹ ਖਿਆਲ ਕਰੋ, ਆਖ ਕੇ ਕਾਸਮ ਖਾਨ ਨੇ ਵਾਰ ਕੀਤਾ। ਸਿੰਘ ਨੇ ਬਚਾਇਆ। ਦੂਸਰਾ ਕੀਤਾ, ਖੰਡੇ ਨਾਲ ਰੋਕਿਆ। ਫਿਰ ਸਿੰਘ ਦਾ ਦਾਅ ਫੱਬ ਗਿਆ। ਸਿੰਘ ਨੇ ਖੰਡਾ ਘੁਮਾ ਕੇ ਐਸਾ ਮਾਰਿਆ ਕਿ ਕਾਸਮ ਖਾਨ ਦਾ ਸਿਰ ਲੱਥ ਕੇ ਉਸ ਦੀ ਬੇਗਮ ਤੇ ਨੌਕਰ ਜਮਾਲ ਖਾਨ ਦੀ ਝੋਲੀ ਵਿੱਚ ਜਾ ਪਿਆ। ਉਸ ਦੇ ਸਿਰ ਨੂੰ ਨੱਪਿਆ। ਘੋੜਾ ਖਿਸਕਾ ਕੇ ਜਮਾਲ ਦੀਨ ਨੱਸਣ ਹੀ ਲੱਗਾ ਸੀ ਕਿ ਸਿੰਘ ਨੇ ਉਸ ਦਾ ਵੀ ਸਿਰ ਲਾਹ ਦਿੱਤਾ। ਘੁਮਿਆਰ ਚੱਕ ਤੋਂ ਪਿੰਡ ਥੱਪ ਕੇ ਲਾਹ ਕੇ ਪਾਸ ਰੱਖ ਦਿੰਦਾ।
ਵੱਢ ਕੇ ਸਿਰ ਜਿਹੜਾ ਨਾ, ਟਿੰਡਾਂ ਵੱਢ ਵੱਢ ਕੇ ਪਾਸੇ ਰੱਖੀ ਜਾਂਦਾ। ਕਾਸਮ ਖਾਂ ਦਾ ਸਿਰ ਧਰਤੀ ਤੇ ਡਿੱਗ ਪਿਆ। ਵਰਿਆਮ ਸਿੰਘ ਨੇ ਨੀਲੇ ਘੋੜੇ ਦੇ ਸੁੰਭਾਂ ਹੇਠ ਆ ਕੇ ਫਿਸ ਗਿਆ ਸਿਰ ਉਹਦਾ। ਹੱਡੀਆਂ ਟੁੱਟ ਗਈਆਂ ਸਿਰ ਦੀਆਂ। ਮਿੱਝ ਪਾਸੇ ਵਗ ਤੁਰੀ, ਖਾਕ ਵਿੱਚ ਮਿਲ ਗਿਆ ਉਸ ਦਾ ਸਿਰ। ਉਸ ਦੀ ਬੇਗਮ ਤੇ ਨੌਕਰ ਮੈਦਾਨ ਜੰਗ ਵਿੱਚੋਂ ਨੱਠਣ ਲੱਗੇ ਤਾਂ ਕਿ ਪੱਟੀ ਪੁੱਜ ਕੇ ਬੇਗਮ ਨੂੰ ਦੱਸ ਦੇਣ ਕਿ ਉਹ ਵਿਧਵਾ ਹੋ ਗਈ। ਇਸ ਥਾਂ ਕਾਸਮ ਖਾਂ ਮਾਰਿਆ ਗਿਆ। ਉੱਥੇ ਲੋਥਾਂ ਦਾ ਢੇਰ ਲੱਗਿਆ ਪਿਆ। ਉਸ ਦੇ ਅੱਗੇ ਬਾਬਾ ਨੌਧ ਸਿੰਘ ਯੁੱਧ ਕਰ ਰਿਹਾ ਸੀ। ਉਹ ਜਵਾਨ ਜੀਵਨ ਵਾਲਾ ਗੁਰਮੁਖ ਮਹਾਂਬਲੀ ਯੋਧਾ ਸੀ, ਪਿਆਰੀ ਸਾਧ ਸੰਗਤ, ਗੁਰਮੁਖ ਸਿੰਘ। ਉਸਨੇ ਸਾਰਾ ਜਨਮ ਗੁਰੂ ਦੇ ਲੇਖੇ ਲਾਇਆ। ਉਸ ਦਾ ਖੰਡਾ ਬਿਜਲੀ ਬਿਜਲੀ ਸੀ, ਨਿਰੀ ਮੌਤ ਸੀ। ਦੁਸ਼ਮਣ ਇੱਕ ਵਾਰ ਮਸੀਂ ਝੱਲਦਾ ਸੀ ਉਹਦਾ। ਜਹਾਨ ਖਾਨ ਆਪ ਬਾਬਾ ਜੀ ਨਾਲ ਲੜਨ ਲੱਗਾ। ਉਸ ਥਾਂ ਇੰਨੀ ਲੜਾਈ ਹੋਈ, ਘੋੜੇ ਘੋੜੇ ਰਹਿ ਗਏ। ਬਾਬਾ ਜੀ ਤੇ ਬਹੁਤ ਦੁਸ਼ਮਣ ਆ ਪਏ। ਬੰਦੂਕ, ਨੇਜਾ, ਤਲਵਾਰ ਤੇ ਵਾਰ ਕਰਨ ਲੱਗੇ। ਲੜਾਈ ਵਿੱਚ ਖੁਦਾ ਨਹੀਂ ਭੁੱਲਦਾ, ਰੱਬ ਨਹੀਂ ਭੁੱਲਦਾ, ਪਰ ਆਪਣੇ ਤੋਂ ਤਲਵਾਰਾਂ ਦਾ ਜਾਲ ਤਣ ਗਿਆ। ਬਾਬਾ ਜੀ ਦਾ ਸਰੀਰ ਜ਼ਖਮੀ ਹੋ ਗਿਆ। ਕੋਈ ਮਾਮੂਲੀ ਜ਼ਖਮੀ ਨਹੀਂ ਸੀ ਹੋਇਆ, ਸਗੋਂ ਉਹਨਾਂ ਦੀ ਸੰਜੋਅ ਕੱਟੀ ਗਈ। ਆਪਣੇ ਲਹੂ ਨਾਲ ਲਾਲ ਰੰਗੇ ਰੰਗੇ ਜਾ ਚੁੱਕੇ ਸਨ। ਅੰਗ ਅੰਗ ਤੇ ਜ਼ਖਮ ਸਨ ਬਾਬਾ ਜੀ ਦੇ। ਇੱਕ ਗੋਲੀ ਮੱਥੇ ਵਿੱਚ ਲੱਗੀ ਸੀ। ਦੁਸ਼ਮਣ ਅੱਗੋਂ ਤੇ ਪਿੱਛੋਂ ਵਾਰ ਕਰਦੇ ਸਨ। ਫਿਰ ਵੀ ਸਤਿਗੁਰਾਂ ਦੀ ਮਿਹਰ, ਭਗਤੀ ਦਾ ਅਸਰ ਤੇ ਧਰਮ ਦਾ ਵਿਸ਼ਵਾਸ ਉਹਨਾਂ ਸ਼ਹੀਦ ਹੋਇਆਂ ਨੂੰ ਵੀ ਸੁਰਜੀਤ ਰੱਖ ਰਿਹਾ ਸੀ। ਜਿੰਨੀਆਂ ਸੱਟਾਂ ਬਾਬਾ ਜੀ ਦੇ ਲੱਗੀਆਂ ਹੋਈਆਂ ਸੀ, ਆਮ ਇਨਸਾਨ ਉਹ ਝੱਲ ਨਹੀਂ ਸਕਦਾ ਸੀ, ਉਹ ਤਾਂ ਉਸੇ ਵੇਲੇ ਖਤਮ ਹੋ ਜਾਂਦਾ। ਬਾਬਾ ਜੀ ਦੀ ਭਗਤੀ, ਗੁਰੂ ਸਾਹਿਬ ਦਾ ਆਸ਼ੀਰਵਾਦ ਜੋ ਮਿਲਿਆ ਸੀ, ਉਸ ਕਰਕੇ ਹੀ ਉਸ ਸਭ ਕੁਝ ਝੱਲੀ ਜਾ ਰਹੇ ਸੀ, ਲੜੀ ਜਾਂਦੇ ਰਹੇ, ਖੰਡਾ ਚੱਲਦਾ ਰਿਹਾ।
ਚੱਲਦਾ ਰਿਹਾ ਖੰਡਾ ਕਿੰਨਾ ਚਿਰ ਤੇ ਅੰਤ ਘੋੜਾ ਡਿੱਗ ਪਿਆ। ਉਹ ਥੱਕਾ ਤੇ ਜ਼ਖਮੀ ਹੋ ਚੁੱਕਾ ਸੀ ਘੋੜਾ ਵੀ, ਪਿਆਰੀ ਸਾਧ ਸੰਗਤ ਜੀ। ਲੋਥਾਂ ਦੇ ਢੇਰ ਨਾਲ ਘੋੜੇ ਦੇ ਅਗਲੇ ਸੁੰਬ ਅੜ ਗਏ। ਘੋੜਾ ਡਿੱਗ ਪਿਆ ਤਾਂ ਬਾਬਾ ਜੀ ਲਹੂ ਸੈਲਾਬੀ ਧਰਤੀ ਤੇ ਡਿੱਗ ਪਏ। ਦੁਸ਼ਮਣ ਨੇ ਯਾ ਅਲੀ ਦਾ ਨਾਅਰਾ ਲਾਇਆ। ਉਸ ਨਾਅਰੇ ਨੂੰ ਸੁਣ ਕੇ ਸਿੰਘ ਹੋਰ ਜੋਸ਼ ਵਿੱਚ ਆਏ। ਜ਼ਿੰਦਗੀ ਤੇ ਮੌਤ ਦਾ ਭੇਤ ਭੁੱਲ ਗਏ। ਵਾਰ ਤੇ ਵਾਰ ਹੋਣ ਲੱਗਾ। ਬਾਬਾ ਨੌਧ ਸਿੰਘ ਜੀ ਦੀ ਸ਼ਹੀਦੀ ਨੇ ਸਿੰਘਾਂ ਨੂੰ ਹੋਰ ਜੋਸ਼ ਭਰ ਚੜ੍ਹਾਇਆ। ਉਹਨਾਂ ਨੇ ਐਸੇ ਜੌਹਰ ਦਾ ਹੱਲਾ ਬੋਲਿਆ ਕਿ ਵੈਰੀ ਦੇ ਪੈਰ ਉਖੜ ਗਏ। ਵੈਰੀ ਪਿੱਛੇ ਹਟਣ ਲੱਗਾ। ਉਹ ਅੰਮ੍ਰਿਤਸਰ ਵੱਲ ਮੂੰਹ ਕਰਕੇ ਨੱਠਣ ਲੱਗਾ। ਸਿੰਘ ਧੱਕੀ ਲਿਆਉਣ ਲੱਗੇ। ਜਿਉਂ ਹੀ ਸਿੰਘਾਂ ਨੂੰ ਸਤਿਗੁਰੂ ਜੀ ਦੇ ਗੁਰਦੁਆਰਿਆਂ ਦੇ ਦਰਸ਼ਨ ਹੋਏ, ਤਿਉਂ ਹੀ ਉਹਨਾਂ ਦਾ ਜੋਸ਼ ਵਧ ਗਿਆ। ਉਹਨਾਂ ਨੇ ਜੈਕਾਰੇ ਤੇ ਜੈਕਾਰੇ ਛੱਡਣੇ ਸ਼ੁਰੂ ਕੀਤੇ। ਜਹਾਨ ਖਾਂ ਤੇ ਉਸ ਦੇ ਸਾਥੀ ਘਬਰਾ ਗਏ। ਉਹਨਾਂ ਦੀਆਂ ਅੱਖਾਂ ਅੱਗੇ ਭੰਬਰ ਤਾਰੇ ਆ ਗਏ। ਬਾਬਾ ਦੀਪ ਸਿੰਘ ਜੀ ਖੰਡਾ ਖੜਕਾਉਂਦੇ ਹੋਏ ਅੱਗੇ ਵਧੀ ਜਾਂਦੇ ਸਨ। ਉਹਨਾਂ ਨੂੰ ਕੋਈ ਸੂਰਮਾ ਨਹੀਂ ਸੀ ਰੋਕ ਸਕਦਾ। ਉਹਨਾਂ ਦਾ ਗੁੱਸਾ ਪਾਂਡਵ ਵੀਰਾਂ ਦਾ ਗੁੱਸਾ ਸੀ। ਅਧਰਮ ਤੇ ਅਨਿਆਏ ਦੀ ਫੌਜ ਉਹਨਾਂ ਨੂੰ ਰੋਕਣ ਤੋਂ ਅਸਮਰੱਥ ਸੀ। ਕਾਮ ਵਾਸਨਾ ਦੀ ਅੱਗ ਨਾਲ ਜੁੜੇ ਬੱਲੇ ਤੁਰਕ ਜਤੀ ਸਤੀ ਬਾਬਾ ਜੀ ਦੇ ਅੱਗੇ ਕਿਵੇਂ ਖੜ੍ਹੇ ਹੋ ਸਕਦੇ ਸਨ? ਉਹ ਤਾਂ ਜਾਨਾਂ ਬਚਾਉਣ ਵਾਸਤੇ ਸਿਰ ਤੇ ਪੈਰ ਰੱਖ ਕੇ ਨੱਠਣ ਲੱਗੇ। ਉਹਨਾਂ ਨੂੰ ਨੱਸਦਿਆਂ ਵੇਖ ਕੇ ਜਹਾਨ ਖਾਂ ਘਬਰਾ ਗਿਆ। ਉਹ ਉੱਚੀ ਉੱਚੀ, ਉੱਚੀ ਉੱਚੀ ਰੌਲਾ ਪਾਉਣ ਲੱਗਾ, ਉਹਨਾਂ ਨੂੰ ਰੋਕਣ ਲੱਗਾ। ਜਦੋਂ ਉਹ ਨਾ ਰੁਕਦੇ ਦਿਸੇ ਤਾਂ ਉਸ ਨੇ ਪਾਗਲਾਂ ਵਾਂਗ ਆਪਣੇ ਆਦਮੀਆਂ ਨੂੰ ਆਪ ਵੱਢਣਾ ਸ਼ੁਰੂ ਕਰ ਦਿੱਤਾ। "ਕਮਬਖ਼ਤੋ, ਮਾਰ ਸੁੱਟਾਂਗਾ," ਆਪਣੇ ਫੌਜੀਆਂ ਨੂੰ ਕਹਿੰਦਾ ਹੈ, "ਸਿੱਖਾਂ ਨਾਲ ਲੜੋ, ਤੁਸਾਂ ਨੂੰ ਲੜਨਾ ਆਵੇਗਾ। ਬਾਦਸ਼ਾਹ ਦਾ ਹੁਕਮ ਹੈ, ਜੇ ਕਾਫਰਾਂ ਦੇ ਅੱਗੇ ਲੱਗ ਕੇ ਨੱਠੋਗੇ ਤਾਂ ਦੋਜ਼ਖ ਦੀ ਅੱਗ ਵਿੱਚ ਸੜੋਗੇ। ਤੁਸੀਂ ਜਿਉਂਦੇ ਨਹੀਂ ਰਹਿ ਸਕਦੇ, ਮਰਵਾ ਦਿੱਤੇ ਜਾਓਗੇ। ਮੁੜ ਕੇ ਆਵੋ।" ਮੁੜਿਆ ਉਹਨਾਂ ਨੂੰ ਬਹੁਤ ਤਰਲੇ ਮਿੰਨਤਾਂ ਕਰਦਾ ਕਿ ਵਾਪਸ ਆ ਜਾਓ, ਰੁਕ ਜਾਓ, ਖੁਦਾ ਦੇ ਵਾਸਤੇ, ਪੈਰ ਧਰਤੀ ਤੇ ਗੱਡ ਲਓ, ਕਾਫਰਾਂ ਕੋਲ ਥੋੜ੍ਹੀ ਫੌਜ ਹੈ, ਤੁਸਾਂ ਦੀ ਮਦਦ ਵਾਸਤੇ ਤਾਜ਼ਾ ਦਮ ਫੌਜ ਆ ਰਹੀ ਹੈ।
ਉਹ ਵੇਖੋ, ਘਟਾਂ ਉੱਡ ਰਹੀਆਂ ਹਨ, ਹਨੇਰੀ ਚੜ੍ਹੀ ਆ ਰਹੀ ਹੈ। ਪੱਛਮ ਵੱਲੋਂ ਉੱਡੀ ਧੂੜ ਵੱਲ ਇਸ਼ਾਰਾ ਕਰਕੇ ਆਖਿਆ। ਉਹ ਗੁੱਸੇ ਨਾਲ ਆਪੋ ਤੋਂ ਬਾਹਰ ਹੋ ਰਿਹਾ ਸੀ। ਉਸ ਦਾ ਪਾਗਲਪਨ ਦੇਖ ਕੇ ਅੱਗੇ ਤੇ ਪਿੱਛੇ ਮੌਤ ਤੱਕ ਕੇ ਨੱਠੇ ਤੁਰਕ ਖਲੋ ਕੇ ਲੜਨ ਤੇ ਵੀ ਮਰਨ ਲੱਗੇ। ਸੱਚ ਹੀ ਉਸ ਸਮੇਂ ਅਚਨਚੇਤ ਹਾਜੀ ਅਤਾਈ ਖਾਂ ਤਾਜ਼ਾ ਦਮ ਬਹਾਦਰ ਫੌਜ ਲੈ ਕੇ ਪੁੱਜਾ। ਸਾਰਾ ਦਿਨ ਲੜਦੇ ਹੋਏ ਸਿੰਘਾਂ ਕੁਝ ਥੱਕ ਚੁੱਕੇ ਸਨ ਤੇ ਕੁਝ ਜ਼ਖਮੀ ਸਨ। ਕਈ ਲੜਾਕੇ ਜਵਾਨ ਸ਼ਹੀਦ ਹੋ ਗਏ। ਹਾਜੀ ਅਤਾਈ ਖਾਂ ਮੰਨਿਆ ਹੋਇਆ ਆਪਣੇ ਸਮੇਂ ਦਾ ਲੜਾਕਾ ਸੀ, ਦਲੇਰ ਜਰਨੈਲ ਸੀ। ਡਰ ਉਸ ਦੇ ਨੇੜੇ ਨਹੀਂ ਸੀ ਆਉਂਦਾ। ਸੰਗਰਾਣਾ ਸਾਹਿਬ ਦੇ ਬਰਾਬਰ ਤੇ ਖਲੋ ਮੈਦਾਨ ਵਿੱਚ ਇੱਕ ਵਾਰ ਮੁੜ ਜੀਵਨ ਮੌਤ ਦਾ ਅਨੋਖਾ ਘੋਲ ਹੋਇਆ। ਉਹ ਘੋਲ ਜਿਸ ਨੂੰ ਦੇਖਣ ਵਾਸਤੇ ਕੁਦਰਤ ਦਾ ਹਰ ਨਜ਼ਾਰਾ ਉਤਾਵਲਾ ਹੋਇਆ। ਦੈਤ ਦੇਵਤੇ ਸ਼ਹੀਦ ਸਭ ਆਕਾਸ਼ਾਂ ਵਿੱਚੋਂ ਤੱਕਣ ਲੱਗੇ। ਬਾਬਾ ਦੀਪ ਸਿੰਘ ਨੇ ਬੜੇ ਜੌਹਰ ਨਾਲ ਅਕਾਲ ਸਹਾਇ ਦਾ ਨਾਅਰਾ ਬੁਲੰਦ ਕੀਤਾ ਤੇ ਖੰਡਾ ਖੜਕਾਇਆ। ਬਿਜਲੀ ਵਾਂਗ ਖੰਡਾ ਲਸ਼ਕਿਆ। ਸੈਂਕੜੇ ਤੁਰਕਾਂ ਦੇ ਸਿਰ ਵੱਢੇ, ਪਰ ਅਕਾਲ ਪੁਰਖ ਦੇ ਹੁਕਮ ਦੀ ਖੇਡ, ਬਾਬਾ ਜੀ ਦਾ ਆਪਣਾ ਸਿਰ ਧੜ ਨਾਲੋਂ ਵੱਖ ਹੋ ਗਿਆ। ਵੈਰੀ ਦਾ ਦਾਅ ਲੱਗ ਗਿਆ। ਥਕੇਵੇਂ ਜ਼ਖਮਾਂ ਦੀ ਬਹੁਲਤਾ ਅਤੇ ਜੋਸ਼ ਨਾਲ ਜੰਗ ਕਰਦਿਆਂ ਹੋਇਆਂ ਵੈਰੀ ਦੀ ਤਲਵਾਰ ਦਾ ਵਾਰ ਨਾ ਰਹੀ। ਤਲਵਾਰ ਵੱਲ ਬਾਬਾ ਜੀ ਦੀ ਨਿਗਾਹ ਨਾ ਰਹੀ। ਪਾਸੇ ਤੋਂ ਦੁਸ਼ਮਣ ਨੇ ਲੁਕਵਾਂ ਵਾਰ ਕੀਤਾ। ਸੀਸ ਧੜ ਨਾਲੋਂ ਵੱਖ ਹੋਇਆ। ਧੜ ਰਾਕੀ ਤੋਂ ਉਧਰ ਪਿਆ, ਸਰੀਰ ਨਾਲੋਂ ਅਲੱਗ ਹੋ ਗਿਆ। ਧਰਤੀ ਤੇ ਆਇਆ ਸੀ ਕਿ ਬਾਬਾ ਜੀ ਦੇ ਇੱਕ ਸਾਥੀ ਨੇ ਦੂਸਰੇ ਸਿੰਘਾਂ ਨੂੰ ਜੰਗ ਕਰੀ ਚੱਲੋ ਦਾ ਇਸ਼ਾਰਾ ਕੀਤਾ। ਕਹਿੰਦੇ, ਜੰਗ ਨਹੀਂ ਰੁਕਣਾ ਚਾਹੀਦਾ, ਜੰਗ ਸ਼ੁਰੂ ਰੱਖੋ। ਇਸ਼ਾਰਾ ਕਰਕੇ ਆਪ ਬਾਬਾ ਜੀ ਦੇ ਪਵਿੱਤਰ ਸਰੀਰ ਤੇ ਸੀਸ ਨੂੰ ਚੁੱਕ ਕੇ ਬਾਹਰ ਲੈ ਜਾਣ ਦੀ ਇੱਛਾ ਕੀਤੀ, ਤਾਂ ਕਿ ਦੁਸ਼ਮਣ ਦੇ ਪੈਰਾਂ ਹੇਠ ਨਾ ਆ ਆਏ। ਜਦੋਂ ਉਹ ਸੀਸ ਉਠਾਉਣ ਲੱਗਾ ਤਾਂ ਉਸ ਦੀ ਜ਼ੁਬਾਨ ਵਿੱਚੋਂ ਨਿਕਲ ਗਿਆ ਕਿ ਬਾਬਾ ਜੀ, ਤੁਸਾਂ ਤਾਂ ਬਚਨ ਕੀਤਾ ਸੀ ਕਿ ਅੰਮ੍ਰਿਤਸਰ ਪੁੱਜ ਕੇ ਰਾਮਦਾਸ ਸਰੋਵਰ ਦੇ ਦਰਸ਼ਨ ਕਰਨੇ ਹਨ, ਉੱਥੇ ਸ਼ਹੀਦੀ ਬਾਟਾ ਛਕਣਾ ਹੈ, ਪਰ ਤੁਸਾਂ ਤਾਂ ਉੱਥੋਂ ਦੂਰ ਹੀ ਭਾਣੇ ਵਰਤਾ ਦਿੱਤੇ। ਸਿੰਘ ਦਾ ਬਚਨ ਅਟਲ ਹੋਇਆ। ਸਿੰਘਾਂ ਦਾ ਬਚਨ ਅਟਲ ਹੁੰਦਾ ਹੈ।
ਉੱਥੇ ਸਿੰਘ ਨੇ ਹਮਦਰਦੀ, ਧਾਰਮਿਕ ਪਿਆਰ ਅਤੇ ਵਲਵਲੇ ਨਾਲ ਪ੍ਰੇਰਿਤ ਹੋ ਕੇ ਆਖਿਆ ਸੀ। ਉਸ ਵੇਲੇ ਸੀਸ ਹਿੱਲਿਆ, ਹਿੱਲਿਆ ਤੇ ਉਹ ਪਰੇ ਹੋ ਗਿਆ। ਸੀਸ ਹਿੱਲਿਆ, ਸਿੱਧਾ ਹੋਇਆ। ਦਸਤਾਰ ਤੇ ਦੁਮਾਲੇ ਜਿਉਂ ਦੇ ਤਿਉਂ ਸਿਰ ਤੇ ਰਹੇ। ਧੜ ਉੱਠ ਕੇ ਖਲੋ ਗਿਆ। ਖੰਡਾ ਪਹਿਲਾਂ ਹੀ ਹੱਥ ਵਿੱਚ ਸੀ। ਬਿਨਾਂ ਕਿਸੇ ਆਸਰੇ ਦੇ ਧੜ ਦੇ ਖਲੋ ਜਾਣ ਤੇ ਸੀਸ ਆਪਣੇ ਆਪ ਉੱਠ ਕੇ ਖੱਬੇ ਹੱਥ ਦੀ ਤਲੀ ਤੇ ਟਿਕ ਗਿਆ। ਜੀਵਨ ਮਰਨ ਤੋਂ ਰਹਿਤ, ਗਰਮੀ ਸਰਦੀ ਤੋਂ ਦੂਰ, ਜਗਤ ਤੋਂ ਅੱਡ ਅਨੋਖੇ ਹੀ ਜੀਵਨ ਦੀ ਦਿਸ਼ਾ ਵਿੱਚ ਬਾਬਾ ਜੀ ਖਲੋ ਗਏ। ਜਿੰਨੇ ਨੂੰ ਕੋਲ ਤੁਰਕ ਤੇ ਸਿੰਘ ਸਨ, ਪਰੇ ਹਟ ਗਏ। ਘੜੀ ਪਲ ਲਈ ਦੋਵੇਂ ਧਿਰਾਂ ਹੀ ਜੰਗ ਕਰਨਾ ਭੁੱਲ ਗਈਆਂ। ਜਦੋਂ ਬਾਬਾ ਜੀ ਦਾ ਇਹ ਰੂਪ ਦੇਖਿਆ, ਹੱਥ ਵਿੱਚ ਹੱਥ ਤਲੀ ਤੇ ਸੀਸ ਧਰ ਕੇ ਖੰਡਾ ਫੜਿਆ ਹੋਇਆ ਹੱਥ ਵਿੱਚ, ਖੰਡਾ ਵੀ ਇੰਨਾ ਭਾਰਾ ਕਿ ਬਹੁਤ ਭਾਰਾ ਖੰਡਾ ਸੀ, ਜਿਸ ਨੂੰ ਹੱਥ ਵਿੱਚ ਲੈ ਕੇ ਲੜਾਈ ਦੇ ਜੰਗ ਵਿੱਚ ਲੜਨ ਲੱਗ ਗਏ। ਵੈਰੀ ਵੀ ਭੁੱਲ ਗਿਆ ਕਿ ਇਹ ਕੀ ਹੋ ਗਿਆ ਬਈ। ਹੈਰਾਨੀ ਨਾਲ ਅਨੋਖੇ ਕੌਤਕ ਨੂੰ ਬਿਟਰ ਬਿਟਰ ਤੱਕਣ ਲੱਗੇ। ਪਿਆਰੀ ਸਾਧ ਸੰਗਤ, ਉਹਨਾਂ ਨੇ ਦੇਖਿਆ ਬਾਬਾ ਜੀ ਸੀਸ ਤਲੀ ਤੇ ਰੱਖ ਕੇ ਅੱਗੇ ਤੁਰ ਪਏ। ਉਹਨਾਂ ਦਾ ਖੰਡਾ ਹਵਾ ਵਿੱਚ ਘੁੰਮਿਆ, ਬਿਜਲੀ ਵਾਂਗ ਚਮਕ ਲਸ਼ਕਿਆ ਤੇ ਇੱਕ ਆਵਾਜ਼ ਪੈਦਾ ਹੋਈ, ਹੇ ਅੱਲਾ, ਕੀ ਮੁਰਦੇ ਉੱਠ ਕੇ ਲੜਨ ਲੱਗ ਪਏ? ਤੌਬਾ ਤੌਬਾ। ਮੁਸਲਮਾਨ ਦੀ ਫੌਜ ਜਿਹੜੀ ਸੀ, ਤੌਬਾ ਤੌਬਾ ਕਰਨ ਲੱਗੀ। ਪਿਆਰੀ ਸਾਧ ਸੰਗਤ, ਜਿਨ੍ਹਾਂ ਮੁਸਲਮਾਨਾਂ ਨੇ ਬਾਬਾ ਜੀ ਨੂੰ ਉਠਾਇਆ, ਤੱਕਿਆ, ਉਹਨਾਂ ਦੇ ਮੂੰਹੋਂ ਹੈਰਾਨੀ ਨਾਲ ਉਪਰੋਕਤ ਸ਼ਬਦ ਨਿਕਲੇ ਤੇ ਭੈ ਨਾਲ ਉਹਨਾਂ ਨਾਲ ਲਹੂ ਠੰਡਾ ਪੈ ਗਿਆ। ਉਹਨਾਂ ਦਾ ਭੈ ਦੇ ਨਾਲ ਹੀ ਲਹੂ ਠੰਡਾ ਪੈ ਗਿਆ। ਜ਼ਾਹਰਾ ਕਰਾਮਾਤ, ਅਕਾਲ ਪੁਰਖ ਦੀ ਮਹਾਨ ਸ਼ਕਤੀ ਦਾ ਗੁਪਤ ਪ੍ਰਗਟਾਵਾ ਮੁਸਲਮਾਨਾਂ ਨੇ ਅੱਗੋਂ ਆ ਛੱਡ ਦਿੱਤਾ। ਸਿੰਘ ਸਾਹਿਬ ਤੇਗ ਘੁਮਾਉਂਦੇ ਹੋਏ, ਦੁਸ਼ਮਣਾਂ ਦਾ ਨਾਸ ਕਰਦੇ ਹੋਏ ਅੰਮ੍ਰਿਤਸਰ ਵੱਲ ਵਧਦੇ ਗਏ। ਉਹਨਾਂ ਨੂੰ ਕਿਸੇ ਨੇ ਨਾ ਰੋਕਿਆ। ਜਦੋਂ ਉਸ ਰੂਪ ਵਿੱਚ ਦੇਖਦੇ ਸੀ, ਸਾਰੇ ਪਿੱਛੇ ਹਟੀ ਜਾ ਰਹੇ ਸੀ, ਦੌੜਾਂ ਲੱਗ ਗਈਆਂ। ਜਿਹੜੇ ਮੂਹਰੇ ਆਉਂਦੇ ਸੀ, ਖੜ੍ਹੇ ਨਹੀਂ ਸੀ ਹੁੰਦੇ ਵੀ ਇਹ ਤੇ ਮੁਰਦੇ ਵੀ ਲੜਨ ਲੱਗ ਪਏ ਹਨ। ਜਿਉਂ ਹੀ ਸਿੰਘਾਂ ਨੇ ਪ੍ਰਤੱਖ ਦੇਖਿਆ ਕਿ ਬਾਬਾ ਦੀਪ ਸਿੰਘ ਜੀ ਨੇ ਸਤਿਗੁਰੂ ਜੀ ਦੀ ਕਿਰਪਾ ਨਾਲ ਆਪਣਾ ਸੀਸ ਆਪਣੇ ਹੀ ਤਲੀ ਤੇ ਰੱਖ ਲਿਆ, ਤਾਂ ਉਹਨਾਂ ਦੇ ਹੌਸਲੇ ਦੂਣੇ ਚੌਣੇ ਹੋ ਗਏ।
ਕਈਆਂ ਦੇ ਹੌਸਲੇ ਤੇ ਜੋਸ਼ ਨਾਲ ਕਈ ਨਿੱਕੇ ਮੋਟੇ ਜ਼ਖਮ ਮਿਟ ਗਏ। ਉਹ ਅੰਨ੍ਹੇਵਾਹ ਤੇਗ ਵਹਾਉਣ ਲੱਗੇ। ਤੁਰਕਾਂ ਦੀਆਂ ਲਾਸ਼ਾਂ, ਤੁਰਕਾਂ ਦਾ ਨਾਸ਼ ਹੋਣ ਲੱਗਾ ਤੇ ਤੁਰਕ ਸਿਰ ਤੇ ਪੈਰ ਰੱਖ ਕੇ ਨੱਠਣ ਲੱਗੇ। ਸੰਘਰਾਣਾ ਸਾਹਿਬ ਦੇ ਮੈਦਾਨ ਵਿੱਚੋਂ ਸਰਕ ਹੋ ਕੇ ਲੜਾਈ ਹੌਲੀ ਹੌਲੀ ਉਸ ਥਾਂ ਤੇ ਆਈ ਜਿੱਥੇ ਨਹਿਰ ਦੀ ਪੁਲੀ ਹੈ। ਉਸ ਵੇਲੇ ਖੁੱਲ੍ਹੀ ਜੂਹ ਸੀ ਉਹ, ਜਿੱਥੇ ਲਹੂ ਡੁੱਲ੍ਹਵੀਂ ਲੜਾਈ ਹੋਈ। ਸਿੰਘਾਂ ਨੇ ਜੀਵਨ ਦੀ ਬਾਜੀ ਲਗਾਈ ਹੋਈ ਸੀ। ਉਹ ਆਪਣੇ ਲਹੂ ਨਾਲ ਸਤਿਗੁਰੂ ਰਾਮਦਾਸ ਜੀ ਦੇ ਪਵਿੱਤਰ ਹਰਿਮੰਦਰ ਸਾਹਿਬ ਦੀ ਸੇਵਾ ਕਰਨ ਦੀ ਇੱਛਾ ਰੱਖ ਕੇ ਬਾਬਾ ਜੀ ਨਾਲ ਚੱਲੇ ਸਨ। ਸੇਵਾ ਕਰਨ ਦੀ ਇੱਛਾ ਰੱਖ ਕੇ ਬਾਬਾ ਜੀ ਨਾਲ ਚੱਲੇ ਸਨ। ਮੌਤ ਉਹਨਾਂ ਦੇ ਅੱਗੇ ਅੱਗੇ ਪਿੱਛੇ ਸੀ। ਸੋ ਅੱਜ ਦੀ ਇੱਥੇ ਤੱਕ ਜੰਗ ਦੇ ਮੈਦਾਨ ਦੀ ਕਥਾ ਅੱਜ ਤੱਕ ਇੱਥੇ ਤੱਕ ਹੈ, ਪਿਆਰੀ ਸਾਧ ਸੰਗਤ। ਕੱਲ੍ਹ ਰੋਜ਼ ਮਹਾਰਾਜ ਕਿਰਪਾ ਕਰਨਗੇ, ਫਿਰ ਆਪ ਜੀ ਦੇ ਦਰਸ਼ਨ ਸੇਵਾ ਕਰਾਂਗੇ। ਸੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।